ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਬੱਸੀ ਉਮਰ ਖਾਂ ਦੇ ਸਰਪੰਚ ਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਕਾਤਲਾਨਾ ਹਮਲਾ ਕਰ ਉਸ ਨੂੰ ਜ਼ਖਮੀ ਕਰ ਦਿੱਤਾ। ਜ਼ਖਮੀ ਹਾਲਤ ਵਿੱਚ ਪਿੰਡ ਦਾ ਸਰਪੰਚ ਅਤੇ ਉਸ ਦੀ ਪਤਨੀ ਸਰਕਾਰੀ ਹਸਪਤਾਲ ਵਿੱਚ ਇਲਾਜ ਅਧੀਨ ਹਨ। ਜਾਣਕਾਰੀ ਅਨੁਸਾਰ ਪਿੰਡ ਵਿੱਚ ਚਾਰ ਥਾਵਾਂ ਤੇ ਹੋਈ ਚੋਰੀ ਦੇ ਮਾਮਲੇ ਵਿੱਚ ਜਦੋਂ ਸਰਪੰਚ ਪੁਲਿਸ ਪਾਰਟੀ ਨੂੰ ਲੈ ਕੇ ਇੱਕ ਸ਼ੱਕੀ ਵਿਅਕਤੀ ਦੇ ਘਰ ਗਿਆ ਤਾਂ ਉੱਥੇ ਮੌਜੂਦ ਇੱਕ ਹੋਰ ਵਿਅਕਤੀ ਦੀ ਪੁਲਿਸ ਨਾਲ ਧੱਕਾ ਮੁੱਕੀ ਹੁੰਦੀ ਹੈ ਅਤੇ ਇਸ ਤੋਂ ਬਾਅਦ ਜਦ ਉਹ ਮੰਦਿਰ ਵਿੱਚ ਮੌਜੂਦ ਸਨ ਤਾਂ ਕੁਝ ਹਥਿਆਰਬੰਦ ਨੌਜਵਾਨ ਆਏ ਅਤੇ ਉਹਨਾਂ ਤੇ ਹਮਲਾ ਕਰ ਦਿੱਤਾ। ਸਰਪੰਚ ਨੇ ਦੋਸ਼ ਲਗਾਏ ਹਨ ਕਿ ਇਹ ਸਭ ਕੁਝ ਸਾਬਕਾ ਕਾਂਗਰਸੀ ਵਿਧਾਇਕ ਪਵਨ ਕੁਮਾਰ ਦੀ ਸ਼ਹਿ ਤੇ ਹੋ ਰਿਹਾ ਹੈ।
ਏਐਸਆਈ ਗੁਰਚਰਨ ਸਿੰਘ ਸਾਡੇ ਨਾਲ ਸੀਗਾ ਉਸ ਮੌਕੇ 'ਤੇ। ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ, ਕਾਕੇ ਦੀਆਂ ਭੈਣਾਂ, ਜੋ ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਂਚ ਮੈਂਬਰ ਵੀ ਹੈਗਾ ਆ, ਉਸ ਨੇ ਉਸ ਨੂੰ ਅਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਧਾ ਪਾਈ ਆ ਕਿ ਤੁਸੀਂ ਇਸ ਨੂੰ ਜੋ ਲੱਕੀ ਸਿੰਘ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ। ਅਤੇ ਉਸ ਦੇ ਵਿੱਚ ਮੈਂ ਵੀ ਰਿਕੁਐਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ, ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ, ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ, ਮੰਦਰ ਦੇ ਵਿੱਚ ਗੋਲਕਾਂ ਚੋਰੀ ਹੋਈਆਂ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ, ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਪੁਲਿਸ ਇਹ ਚੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੂਗੀ, ਠੀਕ ਹੈ, ਇਹ ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ, ਪੁਲਿਸ ਪ੍ਰਸ਼ਾਸਨ ਇਹਨੂੰ ਦੇਖੂਗੀ। ਪਰ ਉਸਨੇ ਕੋਈ ਉਸਦੀ ਨਹੀਂ ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨੀ ਨਹੀਂ ਹੈਗੀ ਅਤੇ ਇਹਨਾਂ ਨੇ ਗੁਰਚਰਨ ਜੋ ਏਐਸਏ ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ, ਖਿੱਚਾਤਾਨੀ ਕੀਤੀ, ਤੁਸੀਂ ਇਹਨੂੰ ਛੱਡ ਦਿਓ। ਇਹਨਾਂ ਨੇ ਮੌਕੇ 'ਤੇ ਜੋ ਲੱਕੀ ਸਿੰਘ ਸੀਗਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾਤਾ, ਤੂੰ ਇੱਥੋਂ ਦੌੜ ਜਾ। ਅਤੇ ਮੌਕੇ 'ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਖੁਦ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛੁਡਵਾਇਆ ਕਿ ਤੁਸੀਂ ਤੁਸੀਂ ਇੱਦਾਂ ਨਾ ਕਰੋ, ਇਹ ਸਰਕਾਰੀ ਅਫਸਰ ਹੈਗਾ ਆ।
ਅੱਛਾ, ਅਫਸਰ ਨੂੰ ਤੁਸੀਂ ਛੁਡਵਾਇਆ ਫਿਰ ਜਾ ਕੇ?
ਇਸ ਹਾਂਜੀ, ਕਿਉਂਕਿ ਤੁਸੀਂ ਇੱਦਾਂ ਬਾਤ।
ਉਹ ਇਕੱਲੇ ਹੀ ਸੀਗੇ ਕਿ ਦੋ ਜਣੇ ਸੀਗੇ ਜੀ ਪੁਲਿਸ ਵਾਲੇ?
ਉਹ ਸਰ ਦੋ ਜਾਣੇ ਸੀਗੇ, ਇੱਕ ਬੰਦੇ ਨੇ ਨਾਲ ਉਹਨਾਂ ਦੇ ਵੀ ਉਹਨਾਂ ਨੇ ਵੀ ਹੈਲਪ ਕੀਤੀ, ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ।
ਠੀਕ ਹੈ ਜੀ।
ਹਾਂਜੀ, ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ। ਇਹਨਾਂ ਨੇ ਜੋ ਮੌਕੇ 'ਤੇ ਦੋਸ਼ੀ ਸੀਗੇ ਸਾਰੇ ਫਰਵਾਰ ਉਹ ਸ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ। ਜੋ ਸੀਗਾ ਮੇਨ ਬੰਦਾ ਅਮਰ ਸਿੰਘ ਸੀਗਾ, ਉਹ ਉਹਨਾਂ ਨੇ ਗੱਡੀ 'ਚ ਸੀਗਾ ਉਸ ਟਾਈਮ ਉਹਨਾਂ ਦੀ 'ਚ ਵਿੱਚ।
ਠੀਕ ਹੈ ਜੀ।
ਹਾਂਜੀ।
ਤਾਂ ਫਿਰ ਤੁਹਾਡੇ ਕਿੱਦਾਂ ਸੱਟਾਂ ਲੱਗੀਆਂ, ਉਸ ਤੋਂ ਬਾਅਦ ਕੀ ਹੋਇਆ ਜੀ ਤੁਹਾਡੇ ਤੇ? ਤੁਸੀਂ ਕਹਿੰਦੇ ਖੰਡੇ ਕਿਰਪਾਨਾਂ ਨਾਲ ਹਮਲਾ ਕੀਤਾ ਜੀ।
ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ, ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ। ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ। ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ, ਰਿਕਾਰਡਿੰਗ ਸਾਰਾ ਕੁਛ ਹੀ ਦੇਖਿਆ, ਉੱਥੇ ਇੱਕ ਦੋ ਬੰਦੇ ਦੀ ਐਕਟੀਵਿਟੀ ਸਾਨੂੰ ਲੱਗੀ ਆ। ਜੋ ਅਮਰ ਸਿੰਘ ਸੀਗਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ, ਅੰਦਰ ਗਿਆ, ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ। ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਦੋਂ ਅਸੀਂ ਨੋਟ ਕੀਤੀ, ਇਸ ਟਾਈਮ ਦਾ ਲਮਸਮ ਟਾਈਮ ਸੀਗਾ ਸਾਢੇ ਕੁ ਗਿਆਰਾਂ ਵਜੇ।
ਜੀ।
ਜਦੋਂ ਅਸੀਂ ਮੰਦਰ ਦੇ ਗੇਟ ਤੋਂ ਬਾਹਰ ਲੱਗੇ ਆਉਣ ਅਤੇ ਕਾਕਾ ਜੋ ਮੌਜੂਦਾ ਪੈਂਚ ਹੈ, ਬਾਹਰੋਂ ਘੱਟੋ ਘੱਟ ਸੋਲਾਂ ਸਤਾਰਾਂ ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜ੍ਹੇ ਸੀਗੇ।
ਅਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ, ਤੁਹਾਨੂੰ ਅੱਜ ਜਾਨੋਂ ਮਾਰ ਦੇਣਾ, ਕੁੱਟਣਾ ਮਾਰਨਾ ਆ, ਅ- ਅੱਜ ਅੱਜ ਤੁਹਾਨੂੰ ਜੀਂਦਾ ਨਹੀਂ ਛੱਡਣਾ ਹੈਗਾ। ਫਿਰ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸੀਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ, ਉਹਨਾਂ ਨੇ ਉਹਨਾਂ ਨੂੰ ਪੁੱਛ ਗਿੱਛ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ, ਤੁਸੀਂ ਇੱਦਾਂ ਨਾ ਕਰੋ, ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ, ਅਸੀਂ ਉਹਦੀ ਇਨਕੁਆਇਰੀ ਚੱਲਦੀ ਪਈ ਆ। ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਅਤੇ ਫਿਰ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ। ਮੈਂ ਕਿਹਾ ਨਹੀਂ, ਇੱਦਾਂ ਦਾ ਕੁਛ ਨਹੀਂ ਲੱਗਾ ਹੋਣਾ, ਅਸੀਂ ਤਾਂ ਇਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਹਾਂ। ਅਤੇ ਜਦੋਂ ਮੈਂ ਬਾਹਰ ਨਿਕਲਿਆ ਅਤੇ ਇਹਨਾਂ ਨੇ ਮੇਰੇ 'ਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ। ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਅਤੇ ਇੱਥੇ ਇੱਥੇ ਵੀ ਤਲਵਾਰ ਮਾਰੀ ਆ, ਇੱਥੇ ਖੰਡਾ ਮਾਰਿਆ ਮੇਰੇ। ਜੋ ਗੰਦ ਪਿਆ ਇਹ, ਜੋ ਚੋਰੀਆਂ ਹੋਈਆਂ, ਜਿਹੜੇ ਇਹਨਾਂ ਨੂੰ ਸ਼ਹਿ ਮਿਲੀ ਆ, ਇਹ ਸਾਰੇ ਪਿੰਡ ਨੇ ਜੋ ਵੀ ਇੱਥੇ ਹੈਗੇ ਮੁਹੱਲੇ ਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਨਾ, ਇਹ ਸੰਦੀਪ ਸਿੰਘ ਕਾਕੇ ਦੀ ਸਪੋਰਟ ਦੇ ਵਿੱਚ ਸਾਰਾ ਕੁਛ ਹੀ ਹੋਇਆ। ਐਵੇਂ ਨਹੀਂ ਪੁਲਿਸ ਦੀਆਂ ਵਰਦੀਆਂ ਫਾੜਦੀਆਂ ਜਾ ਹੁੰਦੀਆਂ। ਉਸ ਜੋ ਉਹਨੇ ਆਪਣੀ ਪੁਲਿਸ ਪ੍ਰਸ਼ਾਸਨ ਸੀਗੀ, ਆਪਣੀ ਡਿਊਟੀ ਕਰ ਰਹੀ ਸੀਗੀ, ਉਹਦੀ ਵਰਦੀ ਪਾੜੀ ਗਈ, ਉਹਦੀ ਦਸ ਕਾਲਰ ਖਿੱਚਿਆ ਗਿਆ ਉਸ ਦੇ ਵਿੱਚ। ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕੀਤਾ, ਜਿਹੜੇ ਇੱਦਾਂ ਦੇ ਗੁੰਡੇ ਬੰਦੇ ਆ ਉਹਨਾਂ 'ਤੇ ਸਖਤ ਤੋਂ ਸਖਤ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਸਿੱਟਿਆ ਜਾਵੇ ਤਾਂ ਕਿ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਇਹ ਬੰਦੇ ਜਾ ਕੇ ਸੜਨ ਇਹ।